DK boutique ਵਿੱਚ welcome ਜੀ ਤੁਹਾਡਾ। ਅੱਜ ਆਪਾਂ ਤੁਹਾਨੂੰ ਸੂਟ ਦਾ ਬਹੁਤ ਹੀ ਸੌਖਾ ਯਾਨੀ ਕਿ ਡਿਜ਼ਾਈਨ ਬਣਾ ਕੇ ਦਿਖਾਵਾਂਗੇ। ਇੱਕ ਆਪਣੇ ਕੋਲ ਇਹ ਲੈਸ ਹੈਗੀ, ਇਹ ਲੈਸ ਯਾਨੀ ਕਿ ਆਪਣੇ ਕੋਲ ਦੂਸਰੀ ਹੈਗੀ, ਯਾਨੀ ਕਿ ਇਹ ਵਿੱਚ ਕੱਪੜੇ ਦੇ ਵਿੱਚ ਰੱਖ ਕੇ ਯਾਨੀ ਕਿ ਉੱਪਰ ਦਬਾਉਣ ਵਾਲੀ ਨਹੀਂ ਹੈਗੀ, ਇਹ ਉੱਪਰ ਰੱਖ ਕੇ ਲਾਉਣ ਵਾਲੀ ਹੈਗੀ ਲੈਸ ਆਪਣੇ ਕੋਲੇ। ਤੇ ਆਪਾਂ ਨਾ ਇਹ ਕੱਪੜੇ ਦੀ ਪੱਟੀ ਲਈ ਹੈ ਜਿਹੜੀ 3.5 ਇੰਚ ਚੌੜੀ ਹੈ, ਇਹਦੇ ਨੀਚੇ ਆਪਾਂ ਪੇਪਰ ਪੇਸਟਿੰਗ ਚੁੱਕੇ ਲਈ ਸੀਗੀ ਤੇ ਇਹਦੇ ਉੱਪਰ ਨਾ ਆਪਾਂ 3-3 ਇੰਚ ਦੇ ਉੱਤੇ ਨਾ ਬਾਕਸ ਬਣਾਏ ਹੈਗੇ। ਪਹਿਲਾਂ ਆਪਾਂ 3-3 ਇੰਚ ਦੇ ਆਪਾਂ ਇਸ ਤਰ੍ਹਾਂ ਨਿਸ਼ਾਨ ਲਾ ਲਏ ਸੀਗੇ। ਆ ਦੇਖੋ, 3-3 ਇੰਚ ਦੇ ਨਾ ਨੀਚੇ ਤੇ ਉੱਪਰ, ਯਾਨੀ ਕਿ ਨੀਚੇ ਵੀ ਇਸ ਤਰ੍ਹਾਂ ਨਿਸ਼ਾਨ ਲਾ ਲਏ ਸੀ। ਉਸ ਤੋਂ ਬਾਅਦ ਨਾ ਜਿਹੜੇ ਇਹ ਨਿਸ਼ਾਨ ਹੈਗੇ 3 ਇੰਚ ਦਾ ਲਾ ਕੇ, ਉਸ ਤੋਂ ਬਾਅਦ ਯਾਨੀ ਕਿ 1.5 ਇੰਚ ਤਾਂ ਇੱਧਰ ਨੂੰ ਤੇ 1.5 ਇੰਚ ਉੱਧਰ ਨੂੰ, ਇਸ ਤਰ੍ਹਾਂ ਆਪਾਂ ਨਾ ਫਿਰ ਯਾਨੀ ਕਿ 1.5 ਇੰਚ ਛੱਡ ਕੇ ਨਾ ਸਿਰੇ ਤੋਂ ਫਿਰ ਆਪਾਂ ਨਿਸ਼ਾਨ ਲਾ ਲਏ ਸੀਗੇ। ਤੇ ਨਿਸ਼ਾਨ ਲਾ ਕੇ ਤੇ ਇਸ ਤਰ੍ਹਾਂ ਬਾਕਸ ਜਿਹੇ ਬਣਾ ਲਏ ਸੀ। ਹੁਣ ਜਿਹੜੇ ਬਾਕਸ ਬਣਾਏ ਆ ਉਹਨਾਂ ਦੇ ਉੱਪਰ ਉੱਪਰ ਆਪਾਂ ਰੱਖ ਕੇ ਇਹ ਲੈਸ ਅਟੈਚ ਕਰਾਂਗੇ। ਇਸ ਤਰ੍ਹਾਂ ਹੀ ਉੱਪਰ ਰੱਖ ਲਾਂਗੇ ਲੈਸ ਨੂੰ ਜੀ। ਜਿਹੜੇ ਆਪਾਂ ਬਾਕਸ ਬਣਾਏ ਆ ਉਹਨਾਂ ਦੇ ਉੱਪਰ ਉੱਪਰ ਹੀ ਆਪਾਂ ਲੈਸ ਨੂੰ ਘੁਮਾਵਾਂਗੇ ਇਸ ਤਰ੍ਹਾਂ। ਇੱਕ ਯਾਦ ਰੱਖਿਓ ਜੀ, ਜਿਹੜੀ ਆਪਾਂ ਲੈਸ ਲਾਉਣੀ ਹੈ ਜਦੋਂ ਆਪਾਂ ਇਹਨੂੰ ਘੁਮਾਉਣੇ ਆ ਲੈਸ ਨੂੰ ਨੀਚੇ, ਇਹਦੀ ਵੀ ਯਾਨੀ ਕਿ ਰੋਂਗ ਸਾਈਡ ਨਹੀਂ ਇਹਦੀ ਉੱਪਰ ਆਉਣੀ ਚਾਹੀਦੀ, ਰਾਈਟ ਸਾਈਡ ਹੀ ਲੈਸ ਦੀ ਉੱਪਰ ਲਿਆਉਣੀ ਹੈਗੀ। ਉੱਥੋਂ ਤੁਸੀਂ ਆਪਣੀ ਯਾਨੀ ਕਿ ਜਮ੍ਹਾਂ ਸਿਰੇ ਦੇ ਉੱਤੋਂ ਸੈੱਟ ਹੀ ਇਸ ਤਰ੍ਹਾਂ ਕਰਨੀ ਹੈ, ਯਾਨੀ ਕਿ ਸਿੱਧਾ ਪਾਸੇ ਉੱਪਰ ਉਹ ਕਰਨਾ। ਬਹੁਤ ਸੌਖਾ ਡਿਜ਼ਾਈਨ ਹੈ ਤੇ ਜਦੋਂ ਬਣ ਗਿਆ ਤੁਸੀਂ ਦੇਖਿਓ ਬਹੁਤ ਹੀ ਸੋਹਣਾ ਲੱਗਦਾ ਹੈਗਾ ਬਣਿਆ ਵਿਆ। ਨਾਲੇ ਇਹ ਡਿਜ਼ਾਈਨ ਤੇ ਆਪਾਂ ਨੂੰ ਬਾਹਲੀ ਮਿਹਨਤ ਵੀ ਨਹੀਂ ਕਰਨੀ ਪੈਂਦੀ, ਈਜ਼ੀ ਬਣ ਜਾਂਦਾ, ਥੋੜ੍ਹੇ ਟਾਈਮ 'ਚ ਹੀ ਬਣ ਜਾਂਦਾ ਇਹ ਡਿਜ਼ਾਈਨ, ਬਾਹਲਾ ਟਾਈਮ ਵੀ ਨਹੀਂ ਲੱਗਦਾ ਇਹਦੇ 'ਤੇ। ਹੁਣ ਆਪਾਂ ਉਧਰ ਤਾਂ ਲਾ ਲਈ ਸੀ ਲੈਸ ਜੀ, ਹੁਣ ਆਪਾਂ ਨਾ ਇਸ ਤਰ੍ਹਾਂ ਦੁਬਾਰਾ ਫੇਰ ਲੈਸ ਨੂੰ ਇਹਦੇ ਉੱਤੇ ਰੱਖ ਕੇ ਨਾ ਇਸ ਤਰ੍ਹਾਂ ਘੁਮਾ ਲਾਂਗੇ। ਘੁਮਾ ਘੁਮਾ ਕੇ ਨਾ ਬਾਕਸ ਜੀ ਬਣਾ ਲਾਂਗੇ ਇਹਦੀ। ਆਹ ਦੇਖੋ ਜੀ, ਇਸ ਤਰ੍ਹਾਂ ਦੂਜੀ ਸਾਈਡ ਵੀ ਆਪਾਂ ਲੈਸ ਸ਼ੁਰੂ ਕਰਕੇ ਨਾ ਇਸ ਤਰ੍ਹਾਂ ਬਾਕਸ ਬਣਾ ਲਾਂਗੇ। ਤੁਸੀਂ ਆਪਦੇ ਹਿਸਾਬ ਦੇ ਨਾਲ ਵੀ ਲੈਸ ਲੈ ਸਕਦੇ ਹੋ, ਤੁਸੀਂ ਬਰੀਕ ਵੀ ਲੈ ਸਕਦੇ ਹੋ, ਇਸ ਤੋਂ ਜ਼ਿਆਦਾ ਚੌੜੀ ਵੀ ਲੈ ਸਕਦੇ ਹੋ, ਜਿਵੇਂ ਤੁਹਾਨੂੰ ਵਧੀਆ ਲੱਗਦਾ। ਆਪਾਂ ਨੂੰ ਜਿਹੜੀ ਵੀ ਲੈਸ ਆਪਾਂ ਨੂੰ ਵਧੀਆ ਲੱਗੀ ਆਪਾਂ ਨੇ ਲੈ ਲਈ। ਇਹਦੇ ਉੱਪਰ ਹੀ ਆਪਾਂ ਇਸ ਤਰ੍ਹਾਂ ਫੇਰ ਘੁਮਾ ਲਾਂਗੇ।
ਹੁਣ ਆਪਾਂ ਦੋਨੋਂ ਸਾਈਡ ਲੈਸ ਲਾ ਲਈ ਸੀ ਜੀ। ਤੇ ਹੁਣ ਆਪਾਂ ਨਾ ਜਿਹੜਾ ਸੂਟ ਦਾ ਘੇਰਾ ਲੈ ਘੇਰੇ ਵਾਲਾ ਜਿਹੜੀ ਰਾਈਟ ਸਾਈਡ ਉੱਪਰ ਰੱਖ ਲਈ, ਸਿੱਧਾ ਪਾਸਾ ਯਾਨੀ ਕਿ ਸੂਟ ਦਾ ਆਪਾਂ ਉੱਪਰ ਰੱਖ ਲਿਆ। ਤੇ ਇਹਦੇ ਨੀਚੇ ਜਿਹੜੀ ਕਿ ਘੇਰੇ ਦੇ ਨਾ, ਤੇ ਇਹਨੂੰ ਜਿਹੜੀ ਪੱਟੀ ਹੈਗੀ ਇਹਨੂੰ ਆਪਾਂ ਉਲਟੀ ਕਰਕੇ ਇਹਦੇ ਉੱਪਰ ਰੱਖ ਲਿਆ। ਤੇ ਉਲਟੀ ਉੱਪਰ ਕਰਕੇ ਰੱਖ ਕੇ ਤੇ ਆਪਾਂ ਇਹਦੇ ਉੱਤੇ ਨਾ ਸੀਨ ਲਾ ਲਾਂਗੇ ਹੁਣ ਜਮਾ ਸਿਰੇ ਤੇ। ਜਿਹੜੀ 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 ਸੀਨ ਆਪਾਂ ਪਹਿਲਾਂ ਉਹਦੇ ਤੇ ਲਾਈ, ਉਹਦੇ ਉੱਪਰ ਉੱਪਰ ਹੀ ਸੀਨ ਲਾ ਦੇਣੀ ਹੈ। ਹੁਣ ਆਪਾਂ ਸੀਨ ਲਾ ਲਈ ਸੀ ਜੀ। ਹੁਣ ਇਹਨੂੰ ਨਾ ਆਪਾਂ ਇਹਦੀ ਉਲਟੀ ਸਾਈਡ ਆਪਾਂ ਯਾਨੀ ਕਿ ਇਹਦੀ ਇੱਕ ਆਪਾਂ ਹੋਰ ਆ ਯਾਨੀ ਕਿ ਆਪਾਂ ਨਾਲ ਦੇ ਕੱਪੜੇ ਦੀ ਲੀਰ ਲੈ ਕੇ ਨਾ ਤੇ ਉਹਦੇ ਉੱਤੇ ਅਟੈਚ ਕਰਾਂਗੇ ਜਿਹੜੀ ਅਗਲੇ ਸਾਈਡ ਆਪਾਂ ਡਿਜ਼ਾਈਨ ਦੇ ਅੱਗੇ ਜਮਾ ਜਮਾ ਵੀ ਯਾਨੀ ਕਿ ਘੇਰੇ ਦੇ ਨੀਚੇ ਤੇ ਲਾ ਕੇ। ਤੇ ਹੁਣ ਆਪਾਂ ਇਹਨੂੰ ਫੋਲਡ ਕਰਕੇ ਇਹਦੇ ਉੱਪਰੋਂ ਇਸ ਤਰ੍ਹਾਂ ਫੋਲਡ ਕਰਕੇ ਨਾ ਤੇ ਇੱਕ ਇੱਕ ਸੀਨ ਹੋਰ ਲਾ ਲਾਂਗੇ। ਤੁਸੀਂ ਦੇਖਿਓ ਜਿਹਦੇ ਡਿਜ਼ਾਈਨ ਬਣਿਆ ਕਿੰਨਾ ਸੋਹਣਾ ਲੱਗਦਾ ਗਾ, ਨਾਲੇ ਸੌਖਾ ਬਹੁਤ ਹੈਗਾ, ਥੋੜ੍ਹੇ ਟਾਈਮ 'ਚ ਹੀ ਬਣ ਜਾਂਦਾ। ਆਹ ਦੇਖੋ ਜੀ, ਆਪਾਂ ਲਾ ਲਈ। ਹੁਣ ਜਿਹੜੀ ਆਪਾਂ ਲੈਸ ਲਈ ਸੀ ਨਾ, ਇਹਨੂੰ ਲੈਸ ਨੂੰ ਫੇਰ ਉੱਪਰ ਰੱਖ ਲਾਂਗੇ। ਉੱਪਰ ਰੱਖ ਕੇ ਵੀ ਅੱਗਲੀ ਸਾਈਡ ਯਾਨੀ ਕਿ ਘੇਰੇ ਦੇ ਜਮਾ ਫਰੰਟ ਤੇ ਮੂਹਰੇ ਮੂਹਰੇ ਰੱਖ ਕੇ ਇਹਦੇ ਉੱਪਰ ਉੱਪਰ ਇੱਕ ਸੀਨ ਹੋਰ ਲਾ ਲਾਂਗੇ ਆਪਾਂ। ਲੈਸ ਨੂੰ ਆਪਾਂ ਉੱਪਰ ਰੱਖ ਕੇ ਤੇ ਇਹਦੇ ਨਾਲ ਵੀ ਯਾਨੀ ਕਿ ਆਪਾਂ ਅਟੈਚ ਕਰੀ ਚੱਲਾਂਗੇ ਘੇਰੇ ਦੇ ਨਾਲ। ਉੱਪਰ ਉੱਪਰ ਮਸ਼ੀਨ ਚਲਾਉਣੀ ਆਪਾਂ। ਬਹੁਤ ਹੀ ਸੌਖਾ ਡਿਜ਼ਾਈਨ ਬਣ ਜਾਂਦਾ। ਜਿਸ ਤਰ੍ਹਾਂ ਆਪਾਂ ਨੀਚੇ ਆਪਾਂ ਲੈਸ ਲਾਈ ਜਾਂਦੇ ਹਾਂ, ਇਸ ਤਰ੍ਹਾਂ ਹੀ ਆਪਾਂ ਨਾ ਉੱਪਰਲੀ ਸਾਈਡ ਵੀ ਜਿੱਥੇ ਆਪਾਂ ਯਾਨੀ ਕਿ ਇਹਨੂੰ ਅਟੈਚ ਕੀਤਾ ਗਾ ਪੱਟੀ ਨੂੰ ਜਿਹੜੀ ਆਪਾਂ ਤਿਆਰ ਕੀਤੀ ਸੀਗੀ, ਉੱਥੇ ਵੀ ਇੱਕ ਲੈਸ ਰੱਖ ਕੇ ਲਾ ਲਾਂਗੇ। ਉਹ ਤੁਹਾਨੂੰ ਨਹੀਂ ਦਿਖਾਉਂਦੇ ਆਪਾਂ ਲੈਸ ਲਾ ਕੇ।
ਆਹ ਦੇਖੋ ਜੀ, ਆਪਾਂ ਲੈਸ ਲਾ ਲਈ ਤੇ ਹੁਣ ਆਪਾਂ ਗਮ ਦੇ ਨਾਲ ਨਾ ਆਹ ਜਿਹੜੇ ਮੋਤੀ ਹੈਗੇ ਤੇ ਗਮ ਦੇ ਨਾਲ ਜਿਸ ਕਲਰ ਦੀ ਲੈਸ ਆ ਉਸ ਕਲਰ ਦੇ ਆਪਾਂ ਮੋਤੀ ਲਏ ਵੇ ਹੈਗੇ ਤੇ ਇਹਨਾਂ ਨੂੰ ਆਪਾਂ ਗਮ ਦੇ ਨਾਲ ਚਿਪਕੇ ਲਾਂਗੇ ਇਸ ਤਰ੍ਹਾਂ। ਤੇ ਗਮ ਦੇ ਨਾਲ ਚਿਪਕੇ ਕੇ ਉਸ ਤੋਂ ਬਾਅਦ ਨਾ ਆਪਾਂ ਜੇ ਥੋੜ੍ਹੇ ਜਿਹੇ ਇਹ ਯਾਨੀ ਕਿ ਨਾਲ ਵੀ ਜਦੋਂ ਗਮ ਨਾਲ ਸੁੱਕ ਜੇ ਗਏ, ਚਿਪਕ ਜੇ ਗਏ, ਫਿਰ ਆਪਾਂ ਇਹ ਤੋਂ ਬਾਅਦ ਨਾ ਸੂਈ ਦੇ ਨਾਲ ਇਹਨਾਂ ਨੂੰ ਪੱਕੇ ਕਰ ਲਾਂਗੇ ਵੀ ਇਹ ਉਤਰਨ ਨਾ। ਦੇਖੋ ਜੀ, ਕਿੰਨਾ ਸੋਹਣਾ ਇਹ ਡਿਜ਼ਾਈਨ ਬਣ ਗਿਆ। ਤੁਸੀਂ ਵੀ ਇਸ ਡਿਜ਼ਾਈਨ ਨੂੰ ਆਪਦੇ ਸੂਟ ਦੇ ਘੇਰੇ ਤੇ ਬਣਾ ਸਕਦੇ ਹੋ। ਬਹੁਤ ਹੀ ਸੌਖਾ ਡਿਜ਼ਾਈਨ ਹੈ, ਬਹੁਤ ਹੀ ਸੌਖੇ ਤਰੀਕੇ ਨਾਲ ਬਣ ਗਿਆ, ਟਾਈਮ ਵੀ ਨਹੀਂ ਬਾਹਲਾ ਲੱਗਿਆ ਹੈਗਾ ਗਾ ਇਹ ਡਿਜ਼ਾਈਨ ਨੂੰ ਬਣਾਉਣ ਲਈ। ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਵੀਡੀਓ ਨੂੰ ਲਾਈਕ ਵੀ ਕਰਿਆ ਕਰੋ, ਕਮੈਂਟ ਕਰਿਓ। ਠੀਕ, ਧੰਨਵਾਦ ਜੀ। ਜਿਹੜੀਆਂ ਭੈਣਾਂ ਮੇਰੀ ਵੀਡੀਓ ਤੇ ਕਮੈਂਟ ਕਰਦੀਆਂ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਜੀ। Thank you, bye bye once again.